ਸੂਬੇ ਅੰਦਰ ਸਾਈਲੋਜ਼ ਯਾਨੀ ਗੋਦਾਮਾਂ ਨੂੰ ਲੈ ਕੇ ਹੋ ਰਹੀ ਸਿਆਸਤ ਦੇ ਮੱਦੇਨਜ਼ਰ ਪੰਜਾਬ ਸਰਕਾਰ ਨੂੰ ਫੈਸਲਾ ਲੈਣਾ ਪਿਆ। ਅਸਲ ਦੇ ਵਿੱਚ ਵਿਰੋਧੀ ਧਿਰਾਂ ਤੇ ਕਿਸਾਨ ਜਥੇਬੰਦੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਨੂੰ ਘੇਰ ਲਿਆ ਸੀ। ਖੂਬ ਸਿਆਸਤ ਹੋ ਰਹੀ, ਜਿਹਦੇ ਚੱਲਦਿਆਂ ਹੁਣ ਮੁੱਖ ਮੰਤਰੀ ਦੇ ਆਦੇਸ਼ਾਂ ਤੋਂ ਬਾਅਦ ਸਰਕਾਰ ਨੇ ਇਹ ਫੈਸਲਾ ਜਿਹੜਾ ਰੱਦ ਕਰ ਦਿੱਤਾ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੰਡੀ ਬੋਰਡ ਨੂੰ ਆਦੇਸ਼ ਜਾਰੀ ਕਰ ਦਿੱਤੇ। ਉਸ ਤੋਂ ਬਾਅਦ ਮੰਡੀ ਬੋਰਡ ਨੇ ਇਹ ਹੁਕਮ ਅੱਗੇ ਗਾਂਹ ਲਾਗੂ ਕਰ ਦਿੱਤੇ ਨੇ, ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੇ ਆਦੇਸ਼ ਤੋਂ ਬਾਅਦ ਪੰਜਾਬ ਸਰਕਾਰ ਨੇ ਉਹ ਸਾਰੇ ਹੁਕਮ ਰੱਦ ਕਰ ਦਿੱਤੇ ਨੇ ਜਿਹੜਾ ਸਾਈਲੋਜ਼ ਵਾਸਤੇ ਐਗਰੀਮੈਂਟ ਹੋਏ ਸੀ। ਮੁੱਖ ਮੰਤਰੀ ਭਗਵੰਤ ਮਾਨ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤੇ ਤੁਰੰਤ ਉਹਨਾਂ ਨੇ ਵਿਭਾਗਾਂ ਨੂੰ ਆਦੇਸ਼ ਜਾਰੀ ਕਰ ਦਿੱਤੇ, ਜਿਸ ਤੋਂ ਬਾਅਦ ਸਾਈਲੋਜ਼ ਮਤਲਬ ਗੋਦਾਮ ਉਹਨਾਂ ਵਾਲੇ ਜਿਹੜੇ ਹੁਕਮ ਆ ਉਹ ਅੱਗੇ ਮੰਡੀ ਬੋਰਡ ਨੇ ਰੱਦ ਕਰ ਦਿੱਤੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਆਦੇਸ਼ ਤੋਂ ਬਾਅਦ ਸਾਈਲੋਜ਼ ਵਾਲੇ ਜਿਹੜੇ ਆਰਡਰ ਨੇ ਉਹ ਰੱਦ ਕਰ ਦਿੱਤੇ ਗਏ ਨੇ। ਅਸਲ 'ਚ ਕੀ ਆ ਕਿ ਪਿਛਲੇ ਕਈ ਦਿਨਾਂ ਤੋਂ ਇਸ ਤੇ ਖੂਬ ਸਿਆਸਤ ਹੋ ਰਹੀ ਸੀ ਕਿ ਆਖਿਰ ਸਰਕਾਰ ਕਿਵੇਂ ਪ੍ਰਾਈਵੇਟ ਅਦਾਰਿਆਂ ਨੂੰ ਜਿਹੜੇ ਨੇ ਸਾਈਲੋਜ਼ ਬਣਾਉਣ ਦੀ ਆਗਿਆ ਦਿੱਤੀ ਆ ਜਾਂ ਕਿਵੇਂ ਮੰਡੀ ਬੋਰਡ ਨੇ ਉਹਨਾਂ ਦੇ ਨਾਲ ਸਮਝੌਤਾ ਕੀਤਾ, ਜਿਸ ਦੇ ਬਾਅਦ ਸਰਕਾਰ ਵਿਰੋਧੀਆਂ ਤੇ ਵੀ ਅਤੇ ਕਿਸਾਨ ਜਥੇਬੰਦੀਆਂ ਦੇ ਵੀ ਨਿਸ਼ਾਨੇ ਤੇ ਆ ਗਈ। ਅਖੀਰ ਪੰਜਾਬ ਸਰਕਾਰ ਨੂੰ ਉਹ ਜਿਹੜੇ ਸਮਝੌਤੇ ਨੇ ਜਿਨ੍ਹਾਂ ਤੇ ਸਹੀ ਪਾਈ ਗਈ ਸੀ ਉਹ ਰੱਦ ਕਰਨੇ ਪਏ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਪਿਛਲੀਆਂ ਸਰਕਾਰਾਂ ਨੇ ਵੀ ਇਸੇ ਨੀਤੀ ਦਾ ਸਹਾਰਾ ਲਿਆ ਸੀ, ਲੇਕਿਨ ਇਸ ਸਰਕਾਰ ਨੇ ਜਦ ਵਿਰੋਧ ਹੋਇਆ ਤਾਂ ਉਸ ਤੋਂ ਬਾਅਦ ਉਹ ਹੁਕਮ ਜਿਹੜੇ ਪਹਿਲਾਂ ਲਾਗੂ ਕੀਤੇ ਗਏ ਸੀ ਉਹ ਰੱਦ ਕਰ ਦਿੱਤੇ ਗਏ ਸੀ। ਚਾਹੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਰਹੀ ਹੋਵੇ, ਚਾਹੇ ਫਿਰ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੋਵੇ, ਹਰ ਸਰਕਾਰ ਦੇ ਵਿੱਚ ਪੰਜਾਬ ਵਿੱਚ ਜਿਹੜੀ ਸਾਈਲੋਜ਼ ਨੂੰ ਬਣਾਇਆ ਗਿਆ ਸੀ, ਮੰਡੀ ਯਾਰਡ ਬਣਾਇਆ ਗਿਆ ਸੀ। ਅਸਲ ਦੇ ਵਿੱਚ ਪੰਜਾਬ 'ਚ ਜਦੋਂ ਤੋਂ ਇਹ ਸਾਈਲੋਜ਼ ਮਤਲਬ ਗੋਦਾਮਾਂ ਨੂੰ ਲੈ ਕੇ ਸਿਆਸੀ ਰੌਲਾ ਰੱਪਾ ਤੇ ਹੋਰ ਜਿਹੜੀਆਂ ਨੇ ਇੱਕ ਦੂਜੇ ਤੇ ਇਲਜ਼ਾਮ ਲਗਾਏ ਗਏ ਸੀ, ਉਸ ਤੋਂ ਬਾਅਦ ਸਿਆਸਤ ਖੂਬ ਗਰਮਾ ਗਈ ਸੀ, ਜਿਸ ਤੋਂ ਬਾਅਦ ਮੌਜੂਦਾ ਸਰਕਾਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਫੈਸਲਾ ਲੈਣਾ ਪਿਆ। ਖਬਰਾਂ ਵੀ ਲਗਾਤਾਰ ਨਸ਼ਰ ਹੋਈਆਂ ਸੀ ਕਿ ਸੂਬੇ ਵਿੱਚ ਜਿਹੜੇ ਸਾਈਲੋਜ਼ ਨੂੰ ਜਿਹੜੇ ਮੰਡੀ ਯਾਰਡ ਖਰੀਦ ਕੇਂਦਰ ਘੋਸ਼ਿਤ ਕਰਨ ਲਈ ਕੋਈ ਵੀ ਸਰਕਾਰ ਪਿੱਛੇ ਨਹੀਂ ਰਹੀ। ਸਾਈਲੋਜ਼ ਨੂੰ ਮੰਡੀ ਯਾਰਡ ਐਲਾਨਣ ਦੀ ਪਹਿਲੀ ਜਿਹੜੀ ਕੰਮ ਉਹ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਗੱਠਜੋੜ ਸਰਕਾਰ ਵੇਲੇ ਕੀਤਾ ਗਿਆ। ਉਸ ਤੋਂ ਬਾਅਦ ਇਹੋ ਰਵਾਇਤ ਕਾਂਗਰਸ ਪਾਰਟੀ ਨੇ ਕੀਤੀ, ਪਰ ਜਦੋਂ ਹੁਣ aam aadmi party ਦੀ ਸਰਕਾਰ ਨੇ ਇਹ ਰਵਾਇਤ ਅੱਗੇ ਜਾਰੀ ਰੱਖੀ ਤਾਂ ਫਿਰ ਵਿਰੋਧੀ ਧਿਰਾਂ ਤੇ ਕਿਸਾਨ ਜਥੇਬੰਦੀਆਂ ਨੇ ਮੌਜੂਦਾ ਸਰਕਾਰ ਨੂੰ ਘੇਰ ਲਿਆ ਤੇ ਫਿਰ ਉਸ ਤੋਂ ਬਾਅਦ ਸਰਕਾਰ ਵਿਰੋਧੀਆਂ ਦਾ ਵਿਰੋਧ ਨਹੀਂ ਝੱਲ ਸਕੀ ਤੇ ਫਿਰ ਸਰਕਾਰ ਨੇ ਜਿਹੜੇ ਸਮਝੌਤੇ ਕੀਤੇ ਸੀ ਉਹ ਸਰਕਾਰ ਨੂੰ ਰੱਦ ਕਰਨੇ ਪਏ।
ਹਾਲਾਂਕਿ ਹੁਣ ਵਿਰੋਧੀ, ਕਿਉਂਕਿ ਸਰਕਾਰ ਦੇ ਹੁਕਮ ਹੋ ਚੁੱਕੇ ਨੇ, ਵਿਰੋਧੀ ਔਰ ਕਿਸਾਨ ਜਥੇਬੰਦੀਆਂ ਜਾਂ ਹੋਰ ਜਿਹੜੇ ਲੋਕ ਨੇ ਉਹ ਕਹਿ ਸਕਦੇ ਨੇ ਕਿ ਪੰਜਾਬ ਸਰਕਾਰ ਦਾ ਇੱਕ ਹੋਰ ਯੂ ਟਰਨ, ਪਰ ਅਸਲੀਅਤ ਇਹ ਕਿ ਇਸ ਤੋਂ ਪਹਿਲਾਂ ਵੀ ਜਿਨ੍ਹਾਂ ਪਾਰਟੀਆਂ ਨੇ ਸਰਕਾਰ ਚਲਾਈ ਹੈ, ਚਾਹੇ ਉਹਦੀ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਸਰਕਾਰ ਹੋਵੇ ਜਾਂ ਫਿਰ ਕਾਂਗਰਸ ਪਾਰਟੀ ਹੋਵੇ, ਉਹਨਾਂ ਵੇਲੇ ਵੀ ਇਹੋ ਨੀਤੀ ਦੇ ਤਹਿਤ ਹੀ ਜਿਹੜੇ ਨੇ ਮੰਡੀ ਬੋਰਡ ਨੇ ਖਰੀਦ ਕੇਂਦਰ ਬਣਾਏ ਸੀ। ਜ਼ਿਕਰਯੋਗ ਹੈ ਕਿ ਜਿੱਥੇ ਕਿਤੇ ਵੀ ਅਨਾਜ ਦੇ ਵਿਗਿਆਨਕ ਭੰਡਾਰਨ ਵਾਸਤੇ ਸਟੀਲ ਸਾਈਲੋਜ਼ ਬਣੇ ਸਨ, ਉੱਥੇ ਹੀ ਸਾਈਲੋਜ਼ ਨੂੰ ਮੰਡੀ ਯਾਰਡ ਐਲਾਨ ਦਿੱਤਾ ਗਿਆ ਸੀ। ਕਿਸਾਨ ਆਪਣੀ ਮਰਜ਼ੀ ਨਾਲ ਫਸਲ ਪਿੰਡ ਜਾਂ ਸ਼ਹਿਰ ਦੇ ਖਰੀਦ ਕੇਂਦਰਾਂ ਜਾਂ ਫਿਰ ਸਾਈਲੋਜ਼ ਵਿੱਚ ਵੇਚ ਸਕਦੇ ਸਨ। ਪੰਜਾਬ ਸਰਕਾਰ ਦੇ ਅਹਿਮ ਅਦਾਰੇ ਮੰਡੀ ਬੋਰਡ ਵੱਲੋਂ ਸਾਰੀਆਂ ਸ਼ਰਤਾਂ ਇਹਨਾਂ ਸਾਈਲੋਜ਼ ਤੇ ਲਾਗੂ ਹੁੰਦੀਆਂ ਨੇ। ਪੰਜਾਬ ਮੰਡੀ ਬੋਰਡ ਨੇ ਜਦੋਂ 15 ਮਾਰਚ ਨੂੰ 11 ਸਾਈਲੋਜ਼ ਨੂੰ ਸਾਲ 2024-2025 ਦੇ ਲਈ, ਖਾਸ ਕਰਕੇ ਕਿਉਂਕਿ ਰੱਬੀ ਸੀਜ਼ਨ ਹੈ, ਰੱਬੀ ਸੀਜ਼ਨ ਲਈ ਮੰਡੀ ਯਾਰਡ ਐਲਾਨਿਆ ਤਾਂ ਫਿਰ ਸਿਆਸੀ ਵਿਵਾਦ ਖੜਾ ਹੋ ਚੁੱਕਾ ਸੀ। ਸੰਯੁਕਤ ਕਿਸਾਨ ਮੋਰਚਾ ਨੇ ਵੀ ਇਸ ਨੂੰ ਲੈ ਕੇ ਸੰਘਰਸ਼ ਕਰਨ ਦਾ ਵੀ ਐਲਾਨ ਕਰ ਦਿੱਤਾ ਸੀ। ਅਕਾਲੀ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਵੇਲੇ 11 ਨਵੰਬਰ 2013 ਤੋਂ ਲੈ ਕੇ 27 ਜੁਲਾਈ 2015 ਤੱਕ ਪੰਜ ਸਾਈਲੋਜ਼ ਨੂੰ ਮੰਡੀ ਬੋਰਡ ਵੱਲੋਂ ਮੰਡੀ ਯਾਰਡ ਘੋਸ਼ਿਤ ਕੀਤਾ ਗਿਆ ਸੀ, ਜਿਨ੍ਹਾਂ ਵਿੱਚ ਜਗਰਾਉਂ, ਮੋਗਾ, ਗੋਬਿੰਦਗੜ੍ਹ, ਮੂਲੇਚੱਕ ਅਤੇ ਡਗਰੂ ਜ਼ਿਲ੍ਹਾ ਮੋਗਾ ਦੇ ਸਾਈਲੋਜ਼ ਸ਼ਾਮਲ ਸਨ। ਔਰ ਜਦੋਂ ਕਾਂਗਰਸ ਸਰਕਾਰ ਰਹੀ ਆ, ਉਸ ਸਮੇਂ 19 ਅਪ੍ਰੈਲ 2017 ਤੋਂ ਲੈ ਕੇ 16 ਅਪ੍ਰੈਲ 2021 ਤੱਕ 6 ਸਟੀਲ ਸਾਈਲੋਜ਼ ਨੂੰ ਮੰਡੀ ਯਾਰਡ ਐਲਾਨਿਆ ਗਿਆ ਸੀ, ਜਿਨ੍ਹਾਂ ਵਿੱਚ ਕੋਟਕਪੂਰਾ, ਸੁਨਾਮ, ਅਹਿਮਦਗੜ੍ਹ, ਮਲੇਰਕੋਟਲਾ, ਬਰਨਾਲਾ ਅਤੇ ਛੀਟਾਂਵਾਲਾ ਸ਼ਾਮਲ ਸਨ। ਮੌਜੂਦਾ ਪੰਜਾਬ ਸਰਕਾਰ, ਮਤਲਬ aam aadmi party ਦੀ ਸਰਕਾਰ ਨੇ 6 ਅਪ੍ਰੈਲ 2023 ਤੋਂ ਲੈ ਕੇ ਹੁਣ ਤੱਕ ਚਾਰ ਸਟੀਲ ਸਾਈਲੋਜ਼ ਨੂੰ ਮੰਡੀ ਯਾਰਡ ਐਲਾਨਿਆ ਸੀ, ਜਿਨ੍ਹਾਂ ਵਿੱਚ ਛੀਨਾ, ਛਾਜਲੀ, ਕੱਥੂ ਨੰਗਲ ਅਤੇ ਸਾਹਨੇਵਾਲ ਸ਼ਾਮਲ ਹਨ। ਹਰ ਸੀਜ਼ਨ ਵਿੱਚ ਇਹਨਾਂ ਸਾਈਲੋਜ਼ ਨੂੰ ਮੰਡੀ ਯਾਰਡ ਐਲਾਨਿਆ ਜਾਂਦਾ ਹੈਗਾ। ਪੰਜਾਬ ਵਿੱਚ ਕੁੱਲ 6.25 ਲੱਖ ਮੀਟ੍ਰਿਕ ਟਨ ਸਮਰੱਥਾ ਦੇ ਸਾਈਲੋਜ਼ ਦਾ ਟੀਚਾ ਹੈ, ਜਿਸ ਵਿੱਚ ਬਹੁਗਿਣਤੀ ਸਮਰੱਥਾ ਵਾਲੇ ਸਾਈਲੋਜ਼ ਚਾਲੂ ਹੋ ਚੁੱਕੇ ਨੇ, ਜਦੋਂ ਕਿ ਹਰਿਆਣੇ ਵਿੱਚ 4.50 ਲੱਖ ਮੀਟ੍ਰਿਕ ਟਨ ਸਮਰੱਥਾ ਦਾ ਟੀਚਾ ਹੈ, ਜਿਸ ਵਿੱਚ ਕਾਫੀ ਟੀਚਾ ਹਾਸਲ ਕੀਤਾ ਜਾ ਚੁੱਕਾ ਹੈ। ਕੇਂਦਰ ਵਿੱਚ ਐਨਡੀਏ ਦੀ ਸਰਕਾਰ ਜਦੋਂ ਬਣੀ ਸੀ, ਉਸ ਸਮੇਂ ਅਨਾਜ ਭੰਡਾਰਨ ਦੀ ਸਾਲ 2000 ਵਿੱਚ ਬਣੀ ਕੌਮੀ ਪਾਲਿਸੀ ਤਹਿਤ ਐਫਸੀਆਈ ਵੱਲੋਂ ਗਲੋਬਲ ਟੈਂਡਰ ਅਲਾਟ ਕੀਤੇ ਗਏ ਸੀ ਅਤੇ ਸਾਲ 2007 ਵਿੱਚ ਇਹ ਚਾਲੂ ਹੋ ਗਏ ਸੀ, ਜਿਨ੍ਹਾਂ ਦੀ ਮਿਆਦ 20 ਸਾਲ ਮਿੱਥੀ ਗਈ ਸੀ। ਪੰਜਾਬ ਅਤੇ ਹਰਿਆਣਾ ਵਿੱਚ 13 ਕੰਪਨੀਆਂ ਨੂੰ ਅਨਾਜ ਭੰਡਾਰਨ ਲਈ ਜਿਹੜਾ ਵਾ ਉਹ ਕੰਮ ਦਿੱਤਾ ਗਿਆ ਸੀ। ਇਹਨਾਂ ਦੋਵਾਂ ਸੂਬਿਆਂ ਵਿੱਚ ਹੁਣ ਤੱਕ ਡੇਢ ਦਰਜਨ ਦੇ ਕਰੀਬ ਜਿਹੜੇ ਨੇ ਸਾਈਲੋਜ਼ ਬਣ ਚੁੱਕੇ ਨੇ। ਸਟੀਲ ਸਾਈਲੋ ਸਕੀਮ ਕੇਂਦਰੀ ਹਕੂਮਤ ਲੈ ਕੇ ਆਈ ਸੀ, ਜਿਸ ਵਿੱਚ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਗੱਫੇ ਦਿੱਤੇ ਗਏ ਸੀ।
ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਕੇਂਦਰ ਸਰਕਾਰ ਨੇ ਪੰਜਾਬ ਹਰਿਆਣਾ ਵਿੱਚ ਕੇਵਲ ਇੱਕੋ ਕਾਰਪੋਰੇਟ ਨੂੰ ਅਨਾਜ ਭੰਡਾਰਕ ਲਈ ਮਹਿੰਗਾ ਭਾਅ ਦਿੱਤਾ ਸੀ। ਭਾਰਤੀ ਖੁਰਾਕ ਨਿਗਮ ਵੱਲੋਂ ਈ ਟੈਂਡਰਿੰਗ ਦੇ ਜ਼ਰੀਏ ਇਹਨਾਂ ਪਲਾਂਟਾਂ ਨੂੰ ਕੰਮ ਦਿੱਤਾ ਗਿਆ। ਇੰਨਾ ਜ਼ਰੂਰ ਕਿ ਸਾਰੇ ਨਵੇਂ ਆਧੁਨਿਕ ਸਾਈਲੋ ਪਲਾਂਟਾਂ ਵਿੱਚ ਅਨਾਜ ਭੰਡਾਰ ਲਈ ਅਨਾਜ ਦੀ ਚੋਰੀ ਅਤੇ ਜਿਹੜਾ ਉਹ ਵੀ ਖਰਾਬਾ ਜਿਹੜਾ ਵਾ ਉਹ ਘਟਿਆ। ਕਿਸਾਨਾਂ ਨੂੰ ਖਦਸ਼ਾ ਹੈ ਕਿ ਸਾਈਲੋਜ਼ ਅਖੀਰ ਵਿੱਚ ਖਰੀਦ ਕੇਂਦਰਾਂ ਨੂੰ ਖਤਮ ਕਰ ਦੇਣਗੇ ਤੇ ਕਾਰਪੋਰੇਟ ਘਰਾਣਿਆਂ ਦਾ ਮੰਡੀਆਂ ਤੇ ਵੀ ਕਬਜ਼ਾ ਹੋ ਜਾਵੇਗਾ। ਇਹ ਸਾਈਲੋਜ਼ ਕਿਰਾਏ ਦੇ ਰੂਪ ਵਿੱਚ ਕਾਰਪੋਰੇਟਾਂ ਨੂੰ ਦਿੱਤੇ ਜਾਣ ਦਾ ਇੱਕ ਵੱਖਰਾ ਮਸਲਾ। ਇਹਨਾਂ ਸਾਈਲੋਜ਼ ਪ੍ਰਤੀ ਟਨ ਕਿਰਾਇਆ ਸਾਲਾਨਾ 792 ਰੁਪਏ ਤੋਂ ਲੈ ਕੇ 2000 ਰੁਪਏ ਤੱਕ ਦਿੱਤਾ ਜਾਂਦਾ ਹੈ, ਜਦੋਂ ਕਿ ਕਵਰਿੰਗ ਗੋਦਾਮਾਂ ਵਿੱਚ ਕਿਰਾਇਆ 96 ਰੁਪਏ ਸਾਲਾਨਾ ਤੋਂ ਲੈ ਕੇ 422 ਰੁਪਏ ਪ੍ਰਤੀ ਟਨ ਦਿੱਤਾ ਜਾਂਦਾ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਮਸਲੇ ਵਿੱਚ ਸੈਂਟਰ ਸਰਕਾਰ ਨੇ ਕੁਝ ਆਪਣੇ ਕਾਰਪੋਰੇਟ ਘਰਾਣਿਆਂ ਨੂੰ, ਜਿਨ੍ਹਾਂ ਦੇ ਨਾਲ ਸਾਂਝਾਂ ਨੇ, ਉਹਨਾਂ ਨੂੰ ਖੁਸ਼ ਕੀਤਾ ਹੈ। ਉਧਰ ਪੰਜਾਬ ਦੇ ਖੇਤੀਬਾੜੀ ਮੰਤਰੀ gurmeet singh khudian ਨੇ ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਨੇ ਸਪਸ਼ਟ ਵੀ ਕੀਤਾ ਕਿ ਪੰਜਾਬ ਵਿੱਚ ਕੋਈ ਵੀ ਖਰੀਦ ਕੇਂਦਰ ਬੰਦ ਨਹੀਂ ਕੀਤਾ ਜਾਵੇਗਾ ਤੇ ਨਾ ਹੀ ਅਜੇ ਤੱਕ ਕੋਈ ਖਰੀਦ ਕੇਂਦਰ ਬੰਦ ਕੀਤਾ ਗਿਆ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਆਪਣੀ ਮਰਜ਼ੀ ਮੁਤਾਬਕ ਫਸਲ ਵੇਚਣ ਦੀ ਪਹਿਲਾਂ ਵਾਂਗ ਖੁੱਲ੍ਹ ਹੈ। ਉਹਨਾਂ ਕਿਹਾ ਕਿ aam aadmi party ਸਰਕਾਰ ਬਣਨ ਤੋਂ ਪਹਿਲਾਂ ਹੀ ਕੇਂਦਰੀ ਨੀਤੀ ਤਹਿਤ ਇਹ ਸਾਈਲੋਜ਼ ਬਣੇ ਹਨ ਅਤੇ ਮੌਜੂਦਾ ਸਰਕਾਰ ਦੀ ਪ੍ਰਵਾਨਗੀ ਅਤੇ ਉਸਾਰੀ ਵਿੱਚ ਕੋਈ ਭੂਮਿਕਾ ਨਹੀਂ ਹੈ। ਉਹਨਾਂ ਸਪਸ਼ਟ ਕੀਤਾ ਕਿ ਸਾਈਲੋਜ਼ ਵਿੱਚ ਫਸਲ ਮਿੱਥੇ ਸਰਕਾਰੀ ਭਾਅ ਤੋਂ ਘੱਟ ਨਹੀਂ ਵਿਕ ਸਕੇਗੀ। ਲੇਕਿਨ ਜਦੋਂ ਵਿਰੋਧ ਹੋਇਆ ਇੱਕ ਪਾਸੇ ਕਿਸਾਨਾਂ ਦਾ, ਦੂਜੇ ਪਾਸੇ ਸਿਆਸੀ ਧਿਰਾਂ ਦਾ, ਤੇ ਹੁਣ ਪੰਜਾਬ ਸਰਕਾਰ ਨੇ ਫੈਸਲਾ ਲਿਆ ਜਾਂ ਸਰਕਾਰ ਫੈਸਲੇ ਲੈਣ ਲਈ ਮਜਬੂਰ ਹੋਈ ਹੈ ਜਾਂ ਵਿਰੋਧ ਨਹੀਂ ਝੱਲ ਸਕੀ ਵਿਰੋਧੀ ਪਾਰਟੀਆਂ ਤੇ ਕਿਸਾਨਾਂ ਦਾ, ਜਿਸ ਕਰਕੇ ਜਿਹੜੀ ਹੁਣ ਤੱਕ ਖਬਰ ਸਾਹਮਣੇ ਆਈ ਹੈ ਕਿ ਪੰਜਾਬ ਸਰਕਾਰ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ ਵੱਲੋਂ ਫੈਸਲਾ ਕੀਤਾ ਗਿਆ ਕਿ ਜਿਹੜੇ ਸਾਈਲੋਜ਼ ਦੇ ਨਾਲ ਮੰਡੀ ਬੋਰਡ ਨੇ ਸਮਝੌਤੇ ਕੀਤੇ ਉਹ ਤੁਰੰਤ ਰੱਦ ਕੀਤੇ ਜਾਂਦੇ ਨੇ। ਫਿਲਹਾਲ ਕੀ ਇਸ ਮਸਲੇ 'ਚ ਹੁਣ ਸਿਆਸਤ ਰੁਕੇਗੀ ਜਾਂ ਨਹੀਂ, ਜਾਂ ਫਿਰ ਵਿਰੋਧੀ ਕਹਿਣਗੇ ਕਿ ਸਰਕਾਰ ਕਿਉਂ ਇੱਕ ਹੋਰ ਯੂ ਟਰਨ ਲੈਣ ਲਈ ਹੋਈ ਮਜਬੂਰ? ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਹੈਗਾ। ਦੇਖਦੇ ਰਹੋ ABC Punjab. ਧੰਨਵਾਦ।